ਪੰਜਾਬ ਸਰਕਾਰ ਦੇ advocate general gurminder garry ਨੇ ਅਸਤੀਫਾ, resignation ਆਪਣਾ ਦੇ ਦਿੱਤਾ ਹੈ। 5 ਅਕਤੂਬਰ 2023 ਨੂੰ ਬਣੇ ਸੀ advocate general. 2023 ਚ vinod ghai ਦੀ ਥਾਂ ਤੇ advocate general ਇਹਨਾਂ ਨੂੰ ਬਣਾਇਆ ਗਿਆ ਸੀ। ਦੱਸ ਦਈਏ ਕਿ ਪੰਜਾਬ ਦੀ ਆਪ ਸਰਕਾਰ 'ਚ ਗੁਰਮਿੰਦਰ ਗੈਰੀ ਤੀਜੇ advocate general ਸਨ। ਇਸ ਤੋਂ ਪਹਿਲਾਂ ਦੋ advocate general ਅਹੁਦਾ ਆਲਰੇਡੀ ਛੱਡ ਚੁੱਕੇ ਨੇ। ਆਪ ਸਰਕਾਰ ਦੇ ਪਹਿਲੇ advocate general doctor ਅਨਮੋਲ ਰਤਨ ਸਿੱਧੂ ਨੇ ਮਹਿਜ਼ 4 ਮਹੀਨਿਆਂ ਬਾਅਦ ਹੀ 30 ਜੁਲਾਈ ਨੂੰ ਆਪਣਾ ਅਸਤੀਫਾ, resignation ਦੇ ਦਿੱਤਾ ਸੀ। ਇਸ ਤੋਂ ਬਾਅਦ ਜੇ ਅਸੀਂ ਜ਼ਿਕਰ ਕਰੀਏ ਤੇ ਦੂਜੇ AG vinod ghai ਨੇ 11 ਮਹੀਨੇ ਬਾਅਦ ਹੀ ਆਪਣਾ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਪੰਜਾਬ ਸਰਕਾਰ ਦੇ advocate general gurminder garry ਨੇ ਅਸਤੀਫਾ ਦਿੱਤਾ ਹੈ। ਹਾਲਾਂਕਿ ਰੀਜ਼ਨ ਕੀ ਕੁਝ ਨੇ, ਕਾਰਨ ਕੀ ਕੁਝ ਨੇ, ਆ ਹਜੇ ਸਪਸ਼ਟ ਨਹੀਂ ਹੋ ਪਾਏ। ਕੀ ਪਰਸਨਲ ਰੀਜ਼ਨਸ ਨੇ ਜਾਂ ਫਿਰ ਹੋਰ ਕੋਈ ਰੀਜ਼ਨਸ ਕਰਕੇ ਗੁਰਮਿੰਦਰ ਗੈਰੀ ਜੋ advocate general ਨੇ ਉਹਨਾਂ ਨੂੰ ਅਸਤੀਫਾ ਦਿੱਤਾ ਹੈ। 3 ਸਾਲ ਦੇ ਅੰਦਰ 3 AG ਦਾ resignation ਦਿੱਤਾ ਗਿਆ ਹੈ ਤੇ ਜਿਸ ਸਭ ਦੇ ਚਲਦੇ ਹੁਣ ਦੇਖਣਾ ਹੋਏਗਾ ਕਿ ਅਗਲੇ AG ਪੰਜਾਬ ਦੇ ਕੌਣ ਬਣਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਕੁਝ ਸਾਫ਼ ਹੋ ਪਾਇਆ ਹੈ ਕਿ ਕਿਹਨਾਂ ਰੀਜ਼ਨਸ ਦੇ ਚਲਦੇ ਆ resignation ਦਿੱਤਾ ਗਿਆ ਗੁਰਮਿੰਦਰ ਗੈਰੀ ਦੇ ਵੱਲੋਂ?
ਦੇਖੋ, ਨਿੱਜੀ ਕਾਰਨਾਂ ਦਾ ਹਵਾਲਾ ਫਿਲਹਾਲ ਤਾਂ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਅਸਤੀਫਾ ਭੇਜਿਆ ਉਸ ਦੇ ਵਿੱਚ ਨਿੱਜੀ ਕਾਰਨ ਦੱਸੇ ਗਏ ਨੇ ਔਰ ਗੈਰੀ ਹੋਰਾਂ ਨੇ ਅਸਤੀਫਾ ਜਿਹੜਾ ਉਹ ਭੇਜ ਦਿੱਤਾ। ਤਾਂ ਅਜਿਹੇ 'ਚ ਹੁਣ ਥੋੜੀ ਦੇਰ 'ਚ ਮੁੱਖ ਮੰਤਰੀ ਦਫ਼ਤਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਗੈਰੀ ਹੋਰਾਂ ਦਾ ਅਸਤੀਫਾ ਕੀ ਮਨਜ਼ੂਰ ਕਰ ਲਿੱਤਾ ਗਿਆ ਔਰ ਮਨਜ਼ੂਰ ਕਰ ਲਿੱਤਾ ਗਿਆ ਤਾਂ ਕਿਹੜੇ-ਕਿਹੜੇ ਨਾਮ ਜਿਹੜੇ ਨੇ ਨਵੇਂ AG ਦੇ ਲਈ ਸਾਹਮਣੇ ਆ ਰਹੇ ਨੇ ਔਰ ਕੀ ਅੱਜ ਹੀ ਨਵੇਂ AG ਲਗਾ ਦਿੱਤੇ ਜਾਣਗੇ ਔਰ ਕੀ ਅੱਜ ਹੀ ਅਸਤੀਫਾ ਜਿਹੜਾ ਮਨਜ਼ੂਰ ਕਰ ਲਿੱਤਾ ਜਾਏਗਾ। ਇਹ ਕਈ ਸਾਰੇ ਸਵਾਲ ਨੇ ਜਿਹੜੇ ਮੁੱਖ ਮੰਤਰੀ ਦਫ਼ਤਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ AG ਹੋਰਾਂ ਦੇ ਅਸਤੀਫੇ ਭੇਜਣ ਤੋਂ ਬਾਅਦ ਜਿਹੜੇ ਨੇ ਕਈ ਸਾਰੀਆਂ ਗੱਲਾਂ, ਕਈ ਸਾਰੀਆਂ ਚਰਚਾਵਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਇਸ ਤੋਂ ਪਹਿਲਾਂ ਅਸਤੀਫਾ ਜਿਹੜਾ ਵਾ ਉਹ vinod ghai ਸੀਗੇ, ਉਹਨਾਂ ਨੇ ਦਿੱਤਾ, ਅਨਮੋਲ ਰਤਨ ਸਿੱਧੂ ਸੀਗੇ, ਉਹਨਾਂ ਨੇ ਦਿੱਤਾ ਔਰ ਉਸ ਵੇਲੇ ਵੀ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਜਿਹੜਾ ਉਹ ਦਿੱਤਾ ਸੀਗਾ। ਤਾਂ ਕਿਉਂਕਿ ਕੋਰਟ ਦੇ ਵਿੱਚ ਸਭ ਤੋਂ ਵੱਡੀ ਪੋਜੀਸ਼ਨ ਹੁੰਦੀ ਹੈ AG ਦੀ ਔਰ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰਦੇ ਨੇ ਔਰ ਪੰਜਾਬ ਸਰਕਾਰ ਦੇ ਬਹੁਤ ਸਾਰੇ ਅਜਿਹੇ ਕੇਸ ਨੇ, ਚਾਹੇ ਅੰਮ੍ਰਿਤਪਾਲ ਨੂੰ ਲੈ ਕੇ ਹੋਵੇ, ਚਾਹੇ ਕਿਸਾਨਾਂ ਨੂੰ ਲੈ ਕੇ ਹੋਵੇ, ਚਾਹੇ ਡਰੱਗਸ ਨੂੰ ਲੈ ਕੇ ਹੋਣ, ਤਾਂ ਬੜਾ ਅਹਿਮ ਰੋਲ ਰਹਿੰਦਾ ਵਾ। ਔਰ ਇਸ ਦੇ ਨਾਲ ਨਾਲ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਜਿਹੜੀ ਥੱਲੜੀ 150 ਬੰਦਿਆਂ ਦੀ ਟੀਮ ਹੈ ਉਹ ਵੀ ਬਹੁਤ ਸਾਰੇ ਜਿਹੜੇ ਨੇ ਨਵੇਂ ਚਿਹਰੇ ਭਰਤੀ ਕੀਤੇ ਜਾਣਗੇ, ਨਵੇਂ AG ਆਪਣੇ ਹਿਸਾਬ ਦੇ ਨਾਲ, ਕਿਉਂਕਿ ਉਹਨਾਂ ਨੇ ਆਪਣੀ ਟੀਮ ਤਿਆਰ ਕਰਨੀ ਹੁੰਦੀ ਹੈ। ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਕਈ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਕੇਸ ਹੁੰਦੇ ਨੇ, ਤਾਂ ਕਈ ਸਾਰੇ ਹੋਰ ਰਿਸ਼ਫਲ ਜਿਹੜੇ ਨੇ ਉਹ ਦੇਖਿਆ ਜਾਵੇ ਤਾਂ ਇਸ AG ਦਫ਼ਤਰ ਦੇ ਵਿੱਚ ਦੇਖਣ ਨੂੰ ਮਿਲਣਗੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਦੂਸਰੇ ਪਾਸੇ ਵਿਰੋਧੀ ਵੀ ਲਗਾਤਾਰ ਹੁਣ ਹਮਲਾਵਰ ਹੋ ਰਹੇ ਨੇ। ਬਿਕਰਮ ਸਿੰਘ ਮਜੀਠੀਆ, ਸੀਨੀਅਰ ਅਕਾਲੀ ਆਗੂ, ਟਕਸਾਲੀ ਆਗੂ, ਉਹਨਾਂ ਦੇ ਵੱਲੋਂ ਐਕਸ ਤੇ ਪੋਸਟ ਕੀਤਾ ਗਿਆ ਤੇ ਲਿਖਿਆ ਗਿਆ ਕਿ ਆਪ ਸਰਕਾਰ ਚੰਨੀ ਦੇ ਨਕਸ਼ੇ ਕਦਮਾਂ ਤੇ ਪਹਿਲਾ AG ਅਨਮੋਲ ਰਤਨ, ਦੂਜਾ AG vinod ghai, ਤੀਜਾ ag gurminder garry ਦਾ ਅਸਤੀਫਾ। ਮੇਰੇ ਸੂਤਰਾਂ ਮੁਤਾਬਿਕ ਫੈਸਲੇ ਮੈਰਿਟ ਤੇ ਨਹੀਂ, ਪੋਲੀਟੀਕਲ ਆਧਾਰ ਤੇ ਨੇ।
ਕੁਝ ਤੋਂ ਮਜਬੂਰੀਆਂ ਰਹੀਂ ਹੋਂਗੀ, ਯੂੰ ਹੀ ਕੋਈ ਬੇਵਫ਼ਾ ਨਹੀਂ ਹੋਤਾ। ਇਸ ਕਿਸਮ ਦਾ ਤੰਜ ਜੋ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੱਸਿਆ ਗਿਆ।